ਸ਼ਾਰਟ ਸਰਕਟ ਹੋਣ ਦੇ ਨਾਲ ਗੁਰਦੀਪ ਸਿੰਘ ਤੇ ਬਲਵੀਰ ਸਿੰਘ, ਇਹਨਾਂ ਦਾ ਤਕਰੀਬਨ 3 ਏਕੜ ਜਿਹੜੀ ਕਣਕ ਹੈਗੀ ਖੜੀ ਫਸਲ, ਇਹ ਸਾਰੀ ਮੱਚ ਕੇ ਸੜ ਕੇ ਸੁਆਹ ਹੋ ਗਈ।
ਸਾਰੇ ਜੀ ਮਾਰਦੇ ਦੂਰ ਤੱਕ।
ਬਿਜਲੀ ਬੋਰਡ ਦੀ ਵੱਡੀ ਨਾਕਾਮੀ ਆ, ਇਹਦੇ ਤੇ ਕਾਰਵਾਈ ਕਰਵਾਈ ਜਾਵੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਨੇ। ਇਹਨਾਂ ਕੋਲ ਠੇਕੇ ਤੇ ਵਾਹਣ ਸੀਗਾ, ਇਹ ਗਰੀਬ ਕਿਸਾਨ ਨੇ। ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ।
ਮਾਨਸਾ ਜ਼ਿਲ੍ਹੇ ਦੇ ਪਿੰਡ ਮੀਰਪੁਰ ਦੀ ਢਾਣੀ ਫੂਸ ਮੰਡੀ ਦੇ ਖੇਤਾਂ ਵਿੱਚ ਲੱਗੀ ਅੱਗ। 3 ਏਕੜ ਕਣਕ ਦੀ ਪੱਕੀ ਫਸਲ ਹੋਈ ਰਾਖ।
ਸਾਰੇ ਜੀ ਮਾਰਦੇ।
ਪੀੜਤ ਕਿਸਾਨਾਂ ਵੱਲੋਂ ਮੁਆਵਜ਼ੇ ਦੀ ਮੰਗ। ZAILDAR TV ਦੇਖ ਰਹੇ ਸਾਰੇ ਹੀ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ। ਮਾਨਸਾ ਜ਼ਿਲ੍ਹੇ ਦੇ ਪਿੰਡ ਮੀਰਪੁਰ ਦੀ ਢਾਣੀ ਫੂਸ ਮੰਡੀ ਦੇ ਖੇਤਾਂ ਵਿੱਚ ਅੱਗ ਲੱਗਣ ਨਾਲ ਕਣਕ ਦੀ 3 ਏਕੜ ਪੱਕੀ ਫਸਲ ਸੜ ਕੇ ਰਾਖ ਹੋ ਗਈ। ਪਤਾ ਲੱਗਣ ਤੇ ਨੇੜਲੇ ਲੋਕਾਂ ਤੇ ਫਾਇਰ ਬ੍ਰਿਗੇਡ ਦੀ ਮਦਦ ਦੇ ਨਾਲ ਅੱਗ ਤੇ ਕਾਬੂ ਪਾ ਲਿਆ ਗਿਆ। ਮੌਕੇ ਤੇ ਹਾਜ਼ਰ ਕਿਸਾਨਾਂ ਨੇ ਸ਼ੱਕ ਜ਼ਾਹਿਰ ਕਰਦੇ ਹੋਏ ਕਿਹਾ ਕਿ ਫਸਲ ਦੇ ਉੱਪਰੋਂ ਲੰਘਦੀਆਂ ਬਿਜਲੀ ਦੀਆਂ ਤਾਰਾਂ ਅੱਗ ਲੱਗਣ ਦਾ ਵੱਡਾ ਕਾਰਨ ਹੋ ਸਕਦੀਆਂ ਹਨ। ਕੁਝ ਸਮਾਂ ਪਹਿਲਾਂ ਵੀ ਪਿੰਡ ਵਾਸੀਆਂ ਨੇ ਇਹਨਾਂ ਤਾਰਾਂ ਨੂੰ ਪਾਸੇ ਹਟਾਉਣ ਦੀ ਮੰਗ ਕੀਤੀ ਸੀ। ਪੀੜਤ ਕਿਸਾਨਾਂ ਵੱਲੋਂ ਪੰਜਾਬ ਸਰਕਾਰ ਕੋਲੋਂ ਮੁਆਵਜ਼ੇ ਦੀ ਮੰਗ ਕੀਤੀ ਗਈ ਹੈ। ਆਓ ਵੇਖਦੇ ਹਾਂ ਇੱਕ ਵਿਸ਼ੇਸ਼ ਰਿਪੋਰਟ।
ਮੇਰਾ ਨਾਮ ਹਰਮੇਲ ਸਿੰਘ ਹੈ ਜੀ। ਅੱਧਾ ਕੁ ਘੰਟਾ ਪਹਿਲਾਂ ਹੀ ਇਹ ਜਿਹੜੀ ਆ ਪਿੱਛੇ ਆਪਣੀਆਂ ਤਾਰਾਂ ਦੇਖ ਰਹੇ ਆ, ਇਹਨਾਂ ਤੋਂ ਸ਼ਾਰਟ ਸਰਕਟ ਹੋਣ ਦੇ ਨਾਲ ਗੁਰਦੀਪ ਸਿੰਘ ਤੇ ਬਲਵੀਰ ਸਿੰਘ, ਇਹਨਾਂ ਦਾ ਤਕਰੀਬਨ 3 ਏਕੜ ਜਿਹੜੀ ਕਣਕ ਹੈਗੀ ਖੜੀ ਫਸਲ, ਸ਼ਾਮ ਨੂੰ ਮਸ਼ੀਨ ਲਾਉਣੀ ਸੀ, ਸਾਰੀ ਦੀ ਸਾਰੀ ਪਿੱਛੇ ਤੁਸੀਂ ਦੇਖ ਸਕਦੇ ਹੋ ਸਾਡੇ, ਇਹ ਸਾਰੀ ਮੱਚ ਕੇ ਸੜ ਕੇ ਸੁਆਹ ਹੋ ਗਈ। ਜਦੋਂ ਕਿ ਪਿਛਲੇ ਬਹੁਤ ਸਾਲਾਂ ਤੋਂ ਜਿਹੜੀ ਆ ਉੱਪਰਲੀ ਲਾਈਨ ਹੈਗੀ, ਇਹ ਤਕਰੀਬਨ 10 ਸਾਲਾਂ ਤੋਂ ਫ੍ਰੀ ਪਈ ਆ। ਇਹਦੇ ਫ੍ਰੀ ਲਾਈਨ ਦੇ ਪਾਸੇ ਨਹੀਂ ਕੀਤਾ ਗਿਆ। ਇਹਦੇ ਨਾਲ ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਰੱਸੀਆਂ ਬੰਨ੍ਹ ਕੇ ਇਹਨੂੰ ਜੁਗਾੜ ਕਰਕੇ ਰੋਕ ਦਿੱਤਾ ਗਿਆ। ਅੱਜ ਥੋੜੀ ਬਹੁਤੀ ਹਵਾ ਚੱਲਣ ਦੇ ਨਾਲ ਸ਼ਾਰਟ ਸਰਕਟ ਹੋਇਆ ਤੇ ਥੱਲੇ ਜਿਹੜੀ ਖੜੀ ਹੈ ਫਸਲ ਸੀਗੀ, ਸਾਰੀ ਦੀ ਸਾਰੀ ਜਿਹੜੀ ਕਣਕ ਆ ਉਹ ਸੜ ਕੇ ਸੁਆਹ ਹੋ ਗਈ। ਮੌਕੇ ਤੇ ਫਾਇਰ ਬ੍ਰਿਗੇਡ ਵੀ ਸਾਡੇ ਕੋਲੇ ਪਹੁੰਚ ਗਈ ਸੀ। ਪਿੰਡ ਦਾ ਬਹੁਤ ਵੱਡਾ ਸਹਿਯੋਗ ਰਿਹਾ। ਰਾਹਗੀਰ ਸੀ ਸੜਕ ਤੇ, ਉਹ ਵੀ ਰੋਕੇ ਆ ਕੇ, ਜਿਨ੍ਹਾਂ ਦੀ ਵਜ੍ਹਾ ਕਰਕੇ ਅਸੀਂ ਕੰਟਰੋਲ ਕੀਤਾ ਅੱਗ ਤੇ। ਨਹੀਂ ਤਾਂ ਪਿੱਛੇ ਦੋ ਢਾਣੀਆਂ ਨੇ, ਸਾਹਮਣੇ ਇੱਕ ਢਾਣੀ ਤੇ ਇੱਕ ਢਾਣੀ ਇੱਧਰਲੀ ਸਾਈਡ ਆ, ਇਹਦੇ ਆਸੇ-ਪਾਸੇ ਸਾਰੇ ਦੀ ਸਾਰੀ ਕਣਕ ਸੀਗੀ। ਬਹੁਤ ਵੱਡੇ ਪੱਧਰ ਤੇ ਨੁਕਸਾਨ ਹੋ ਸਕਦਾ ਸੀ, ਪਸ਼ੂ ਜਾਨਵਰਾਂ ਦਾ ਜਾਨੀ ਮਾਲੀ ਨੁਕਸਾਨ ਵੀ ਹੋ ਸਕਦਾ ਸੀ। ਮੁੰਡਿਆਂ ਨੇ ਟਰੈਕਟਰਾਂ ਦੇ ਨਾਲ ਵਿੱਚ ਹਲ ਚਲਾ ਕੇ, ਤਵੀਆਂ ਚਲਾ ਕੇ, ਸਾਡੇ ਇੱਕ ਮੁੰਡੇ ਦੇ ਸੇਕ ਵੀ ਲੱਗ ਗਿਆ ਬਾਂਹ ਨੂੰ ਤੇ ਲੱਤ ਨੂੰ, ਕਿਉਂਕਿ ਜਲਦਬਾਜ਼ੀ 'ਚ ਕੁਝ ਨਹੀਂ ਪਤਾ ਲੱਗਦਾ ਹੁੰਦਾ ਕੀ ਕਰਨਾ ਉਦੋਂ। ਪਰ ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ, ਇੱਕ ਤਾਂ ਜਿਹੜਾ ਬਿਜਲੀ ਬੋਰਡ ਦੀ ਵੱਡੀ ਨਾਕਾਮੀ ਆ, ਇਹਦੇ ਤੇ ਕਾਰਵਾਈ ਕਰਵਾਈ ਜਾਵੇ ਜਿਹੜੇ ਵੀ ਸੰਬੰਧਿਤ ਅਧਿਕਾਰੀ ਨੇ, ਕਿਉਂਕਿ ਉਹਨਾਂ ਨੂੰ ਵਾਰ-ਵਾਰ ਮੇਨ ਰੋਡ ਦੇ ਉੱਪਰ ਲਾਈਨ ਆ ਇਹ, ਇਹਨੂੰ ਪਿੱਛੇ ਨਹੀਂ ਕੀਤਾ ਗਿਆ, ਹਟਾਇਆ ਨਹੀਂ ਗਿਆ ਇੱਥੋਂ, ਜਦੋਂ ਕਿ ਇਹ ਬਿਲਕੁਲ ਫ੍ਰੀ ਪਈ ਆ।
ਦੂਸਰੀ ਮੰਗ ਅਸੀਂ ਇਹ ਕਰਦੇ ਹਾਂ, ਇਹਨਾਂ ਕੋਲ ਠੇਕੇ ਤੇ ਵਾਹਣ ਸੀਗਾ, ਇਹ ਗਰੀਬ ਕਿਸਾਨ ਨੇ, ਇਹਨਾਂ ਦੀ ਜ਼ਿਆਦਾ ਤੋਂ ਜ਼ਿਆਦਾ ਮੰਗ ਪ੍ਰਸ਼ਾਸਨ ਤੋਂ ਅਸੀਂ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਮੁਆਵਜ਼ਾ ਦਿੱਤਾ ਜਾਵੇ, ਕਿਉਂਕਿ ਇਹਨਾਂ ਕੋਲ ਇਹੀ 2-3 ਕਿੱਲੇ ਪੈਲੀ ਸੀ ਜਿਹੜੀ ਕਿ ਸੜ ਕੇ ਸੁਆਹ ਹੋ ਚੁੱਕੀ ਹੈ। ਸੋ ਇਹ ਬਾਈ ਵੀ ਘਰੋਂ ਠੀਕ ਹੈਗਾ, ਇਹਨਾਂ ਦੇ ਵੀ ਮੰਨ ਲਓ ਵੀ ਇਹੀ ਰੁਜ਼ਗਾਰ ਦਾ ਸਾਧਨ ਸੀ। ਤੇ ਅਸੀਂ ਬੇਨਤੀ ਕਰਦੇ ਹਾਂ ਪਿੰਡ ਵੱਲੋਂ, ਨਗਰ ਵੱਲੋਂ ਕਿ ਜ਼ਿਆਦਾ ਤੋਂ ਜ਼ਿਆਦਾ ਸਹਿਯੋਗ ਕੀਤਾ ਜਾਵੇ। ਪ੍ਰਸ਼ਾਸਨ ਨੂੰ ਬੇਨਤੀ ਹੈ ਵੱਧ ਤੋਂ ਵੱਧ ਮੁਆਵਜ਼ਾ ਦਿੱਤਾ ਜਾਵੇ ਤਾਂ ਜੋ ਇਹ ਅਗਲੀ ਫਸਲ ਬੀਜਣ ਤੱਕ ਆਪਣੇ ਆਪ ਨੂੰ ਸੰਭਾਲ ਸਕਣ।
ਮੇਰਾ ਨਾਮ ਮੇਵਾ ਸਿੰਘ ਨੰਬਰਦਾਰ ਜੀ, ਮੌਜੂਦਾ ਅਸੀਂ ਪਿੰਡ ਦੇ ਸਰਪੰਚ ਵੀ ਹਾਂ ਜੀ। ਇਹ ਅੱਜ ਮੇਰੇ ਪਿੰਡ ਬਹੁਤ ਮੰਦਭਾਗੀ ਘਟਨਾ ਵਾਪਰੀ, ਜਿਹੜੀ ਆ 3 ਕਿੱਲੇ ਪਿੱਛੇ ਦੇਖ ਰਹੇ ਹੋ ਤੁਸੀਂ, ਕਣਕ ਆ 3 ਕਿੱਲੇ ਸੜ ਕੇ ਸਵਾਹ ਹੋ ਗਈ। 2.5 ਕਿੱਲੇ ਕਣਕ ਆ ਜਿਹੜੀ ਬਲਵੀਰ ਸਿੰਘ, ਮੇਜਰ ਸਿੰਘ, ਅੱਧਾ ਪੌਣਾ ਕਿੱਲਾ ਕਣਕ ਸੀ ਗੁਰਦੀਪ ਸਿੰਘ, ਸਨਾਪ ਬਲਵਿੰਦਰ ਸਿੰਘ, ਉਹਨਾਂ ਦੀ ਸੜ ਕੇ ਸਵਾਹ ਹੋ ਗਈ। ਬਹੁਤ ਵੱਡਾ ਸਹਿਯੋਗ ਰਿਹਾ ਮੇਰੇ ਨਗਰ ਦਾ, ਬੱਚੇ ਬੱਚੇ ਨੇ ਹੰਬਲਾ ਮਾਰ ਕੇ ਕਣਕ ਤੇ ਅੱਗ ਤੇ ਕਾਬੂ ਪਾ ਲਿਆ ਤੇ ਬੁਝਾ ਦਿੱਤੀ ਕਣਕ। ਜਿਹੜੀ 3 ਕਿੱਲੇ ਕਣਕ ਆ ਇਹ ਸੜ ਕੇ ਸਵਾਹ ਹੋ ਗਈ। ਬਹੁਤ ਮਾੜੀ ਘਟਨਾ ਹੋਈ ਹੈ ਜੀ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਗਰੀਬ ਕਿਸਾਨ ਆ ਜੀ, ਇਹਨਾਂ ਕੋਲੇ ਠੇਕੇ ਤੇ ਪੈਲੀ ਆ, ਇਹਨਾਂ ਨੂੰ ਬਣਦਾ ਮੁਆਵਜ਼ਾ ਦਿੱਤਾ ਜਾਵੇ। ਸਾਡੀ ਪੰਚਾਇਤ ਵੱਲੋਂ ਵੀ ਇਹਨਾਂ ਦੀ ਹਰ ਮਾਲੀ ਮਦਦ ਕੀਤੀ ਜਾਵੇ।